ਸਾਡੇ ਨੌਜਵਾਨਾਂ ਤੇ ਬਹੁਤ ਇਲਜ਼ਾਮ ਲਾਏ ਜਾਂਦੇ ਨੇ, ਪਰ ਜਦੋਂ ਵੀ ਪੰਜਾਬ ਤੇ ਜਾਂ ਪੂਰੇ ਭਾਰਤ ਤੇ ਕਦੋਂ ਵੀ ਸੰਕਟ ਆਇਆ ਤਾਂ ਸਾਡੇ ਨੌਜਵਾਨ ਸਭ ਤੋਂ ਅੱਗੇ ਆਏ ਨੇ। ਮੇਰੇ ਨਾਲ ਬਾਈ ਬਲਜਿੰਦਰ ਸਿੰਘ ਨੇ, ਗੱਲਬਾਤ ਕਰਾਂਗੇ ਕਿ ਬਲਜਿੰਦਰ ਸਿੰਘ ਦਾ ਇੱਕ ਹੱਥ ਹੈ, ਪਰ ਇਹੋ ਜਿਹੀ ਮਿਹਨਤ ਨੂੰ, ਇਹੋ ਜਿਹੇ ਸੇਵਾ ਨੂੰ ਸਲਾਮ ਹੈ ਕਿ ਦਿਨ ਰਾਤ ਫਾਜ਼ਿਲਕਾ ਜਿਹੜਾ ਬੰਨ੍ਹ ਉਹਦੇ ਉੱਤੇ ਮੌਜੂਦ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਨੌਜਵਾਨਾਂ ਦੇ ਨਾਲ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜੇ ਉਹ ਹੜ੍ਹ ਪੀੜਤ ਲੋਕ ਨੇ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ, ਉਹਨਾਂ ਦੀ ਮਦਦ ਕੀਤੀ ਜਾ ਸਕੇ। ਪਰ ਬਲਜਿੰਦਰ ਸਿੰਘ ਦੀ ਦਾਬ ਦੇਣ ਵਾਲੀ ਬਣਦੀ ਹੈ ਕਿ ਜਿਹਨੇ ਸੇਵਾ ਭਾਵਨਾ ਹੋਵੇ ਨਾ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਉਹ ਕਿਸੇ ਮਰਜ਼ੀ ਰੂਪ 'ਚ ਵੀ ਕਰ ਸਕਦਾ। ਬਾਈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਬਲਜਿੰਦਰ ਵੀਰ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਾਂ ਕਈ ਬਹਾਨੇ ਲੱਭ ਲੈਂਦੇ ਨੇ ਕਿ ਬਹਾਨਾ ਹੁੰਦਾ ਨਾ, ਪਰ ਜਿਸ ਤਰੀਕੇ ਨਾਲ ਤਾਂ ਤੁਸੀਂ ਇੱਕ ਹੱਥ ਦੇ ਨਾਲ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੁਸ਼ਕਲਾਂ ਜੀਵਨ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਗੱਲ ਹੈ ਵੀ ਜੇ ਆਪਾਂ ਉਹਨਾਂ ਦਾ ਸਾਹਮਣਾ ਕਰ ਲਈਏ ਤਾਂ ਹਰੇਕ ਸਿਚੁਏਸ਼ਨ ਦੇ ਨਾਲ ਲੜਿਆ ਜਾ ਸਕਦਾ ਹੈ। 2007 ਦੇ ਵਿੱਚ ਮੇਰਾ ਹੱਥ ਕੱਟਿਆ ਗਿਆ ਸੀਗਾ, ਟੋਕੇ ਦੇ ਵਿੱਚ ਆਉਣ ਦੇ ਕਰਕੇ, ਪੱਠੇ ਕੁਤਰ ਰਿਹਾ ਸੀਗਾ। ਸੋ ਉਸ ਤੋਂ ਬਾਅਦ ਮੈਂ ਆਪਦੇ ਕੇਸਾਂ ਦੀ ਸਾਂਭ ਸੰਭਾਲ ਕੀਤੀ, ਦਸਤਾਰ ਸਜਾਉਣੀ ਸ਼ੁਰੂ ਕੀਤੀ, ਤਾਂ ਮੇਰਾ ਇੱਥੇ ਦਸਤਾਰ ਸਿਖਲਾਈ ਸੈਂਟਰ ਹੈ ਫਾਜ਼ਿਲਕਾ ਦੇ ਵਿੱਚ, ਤੇ ਨੌਜਵਾਨਾਂ ਨੂੰ ਦਸਤਾਰ ਸਿਖਲਾਈ ਦੀ ਜਿਹੜੀ ਹੈ ਉਹ ਸੇਵਾ ਨਿਭਾ ਰਹੇ ਹਾਂ। ਅਲੱਗ-ਅਲੱਗ ਫਿਲਮ ਇੰਡਸਟਰੀ ਦੇ ਵਿੱਚ ਆਰਟਿਸਟਾਂ ਦੇ ਨਾਲ ਕੰਮ ਕਰਦੇ ਹਾਂ ਦਸਤਾਰ ਦੀ ਸੇਵਾ ਦੇ ਲਈ। ਪਰ ਇਸ ਸਮੇਂ ਜਿੱਥੇ ਆਪਾਂ ਖੜ੍ਹੇ ਹਾਂ, ਇਹ ਫਾਜ਼ਿਲਕਾ ਦਾ ਕਾਵਾਂਵਾਲੀ ਦਾ ਜਿਹੜਾ ਬੰਨ੍ਹ ਹੈ, ਜਿੱਥੇ ਹੜ੍ਹ ਆਏ ਹੋਏ ਨੇ। ਇੱਥੇ ਇਸ ਤੋਂ ਅਗਲੇ ਸਾਰੇ ਪਿੰਡਾਂ ਦੇ ਵਿੱਚ ਸਾਰਾ ਇਲਾਕਾ ਹੜ੍ਹ ਨਾਲ ਪ੍ਰਭਾਵਿਤ ਹੈ। ਤਾਂ ਅਸੀਂ ਸਾਰੇ ਨੌਜਵਾਨ ਰਲ ਕੇ ਸਾਡੀ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ ਤੇ ਕਲਗੀਧਰ ਟਰਸਟ ਬੜੂ ਸਾਹਿਬ ਤੋਂ ਜਿਹੜੀ ਅਕਾਲ ਅਕੈਡਮੀਆਂ ਨੇ, ਉਹਨਾਂ ਦੀਆਂ ਜਿਹੜੇ ਨੁਮਾਇੰਦੇ ਸਾਡੇ ਕੋਲ ਆਏ ਹੋਏ ਨੇ, ਰਲ ਮਿਲ ਕੇ ਅਸੀਂ ਉਦੋਂ ਦੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਉਹ ਕਾਰਜ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਜਦੋਂ ਹੜ੍ਹ ਦਾ ਅਲਰਟ ਹੋਇਆ ਸੀਗਾ, ਪਾਣੀ ਵਧਣਾ ਸ਼ੁਰੂ ਹੋਇਆ ਸੀਗਾ, ਤਾਂ ਜਿਹੜੇ ਹੜ੍ਹ ਦੇ ਮਾਰ ਦੇ ਵਿੱਚ ਆਉਣ ਵਾਲੇ ਇਲਾਕੇ ਸੀ, ਉੱਥੋਂ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ, ਉਹ ਉਹਨਾਂ ਪਿੰਡਾਂ ਚੋਂ ਲਿਆ ਕਰਕੇ ਅਸੀਂ ਗੁਰਦੁਆਰਾ ਸਾਹਿਬ ਸਿੰਘ ਸਭਾ ਫਾਜ਼ਿਲਕਾ ਵਿੱਚ ਜਿਹੜੇ ਆ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਸੀਗੇ। ਬਹੁਤ ਸਾਰੇ ਲੋਕਾਂ ਨੂੰ ਉਦੋਂ ਬੇਨਤੀਆਂ ਕੀਤੀਆਂ ਸੀਗੀਆਂ ਵੀ ਤੁਸੀਂ ਸਾਨੂੰ ਮਹਾਰਾਜ ਦੇ ਸਰੂਪ ਹੁਣ ਲੈ ਜਾਣ ਦਿਓ, ਕਿਉਂਕਿ ਉਦੋਂ ਤੱਕ ਵਹੀਕਲ ਸਾਡੇ ਅੱਗੇ ਜਾਂਦੇ ਸੀ, ਟਰੈਕਟਰ ਟਰਾਲੀ ਪਹੁੰਚਦੀ ਸੀਗੀ। ਤਾਂ ਉਦੋਂ ਅਸੀਂ 15 ਤੋਂ 20 ਸਰੂਪ ਮਹਾਰਾਜ ਦੇ ਜਿਹੜੇ ਨੇ ਉਹ ਅਸੀਂ ਲੈ ਗਏ ਸੀਗੇ। ਉਸ ਤੋਂ ਬਾਅਦ ਪਾਣੀ ਹੋਰ ਜ਼ਿਆਦਾ ਵਧਣ ਦੇ ਕਾਰਨ ਜਿਹੜਾ ਜਦੋਂ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਗਿਆ, ਤਾਂ ਹੁਣ ਸਾਨੂੰ ਬੋਟ ਦੇ ਥਰੂ ਜਾ ਕੇ ਉਹ ਮਹਾਰਾਜ ਦੇ ਸਰੂਪ ਲਿਆਉਣੇ ਪਏ। ਤਾਂ ਅਸੀਂ ਹੁਣ ਵੀ ਲਿਆ ਰਹੇ ਹਾਂ। ਹੁਣ ਵੀ ਜਿਹੜੇ ਨੇ ਦੋ ਸਰੂਪ ਦੋਨਾ ਨਾਨਕਾ ਪਿੰਡ ਤੋਂ ਲੈ ਕੇ ਵੀਰ ਜੀ ਹੁਣੀ ਆ ਰਹੇ ਨੇ, ਫਿਰ ਉਹ ਅਸੀਂ ਅੱਗੇ ਗੁਰਦੁਆਰਾ ਸਾਹਿਬ ਤੱਕ ਪਹੁੰਚਾਵਾਂਗੇ। ਇੱਥੇ ਰਾਸ਼ਨ ਪਹੁੰਚ ਰਿਹਾ ਹੈ, ਉਹਨਾਂ ਨੂੰ ਪਹੁੰਚਾਉਣ ਵਾਸਤੇ ਸਾਡੇ ਕੋਲ ਬੋਟ ਦੀ ਦਿੱਕਤ ਸੀ, ਤਾਂ ਸਾਡੇ ਕੋਲ ਦੋ ਤੋਂ ਤਿੰਨ ਬੋਟ ਨੇ ਜਿਹੜੀਆਂ ਕਲਗੀਧਰ ਟਰਸਟ ਬੜੂ ਸਾਹਿਬ ਤੋਂ ਆਈਆਂ। ਕੱਲ੍ਹ ਸਾਡੇ ਕੋਲ ਜਿੰਨੇ ਵੀ ਆਰਟਿਸਟ ਭਰਾ ਨੇ, ਹਰਜੀਤ ਹਰਮਨ ਭਾਜੀ, ਰਵਿੰਦਰ ਗਰੇਵਾਲ, ਕੁਲਵਿੰਦਰ ਬਿੱਲਾ, ਰਾਜਵੀਰ ਜਵੰਦਾ, ਸਟਾਲਿਨ ਵੀਰ, ਗਿੱਲ ਰੌਂਤਾ, ਬਹੁਤ ਸਾਰੇ ਨਾਮੀ ਕਲਾਕਾਰ ਪਹੁੰਚੇ ਸੀਗੇ। ਤਾਂ ਹਰਮਨ ਭਾਜੀ ਨਾਲ ਸਾਡਾ ਕਾਫੀ ਪ੍ਰੇਮ ਪਿਆਰ ਹੈ, ਤਾਂ ਉਹਨਾਂ ਨੇ ਵੀ ਸਾਨੂੰ ਇਹੀ ਪੁੱਛਿਆ ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਤਾਂ ਸਾਨੂੰ ਇੱਥੋਂ ਲੈ ਕੇ ਅੱਗੇ ਪਿੰਡਾਂ ਤੱਕ ਰਾਸ਼ਨ ਪਹੁੰਚਾਉਣ ਲਈ ਬੋਟ ਦੀ ਜ਼ਰੂਰਤ ਸੀ। ਸੋ ਅਸੀਂ ਉਹਨਾਂ ਨੂੰ ਆਪਦੀ ਲੋੜ ਦੱਸੀ, ਤਾਂ ਉਹ ਸਾਡੇ ਕੋਲ ਬੋਟ ਲੈ ਕੇ ਆਏ। ਉਹ ਦੋ ਬੋਟ ਲੈ ਕੇ ਆਏ ਸੀਗੇ। ਉਹ ਸਾਡੀ ਸੰਸਥਾ ਨੂੰ ਇੱਕ ਬੋਟ ਦੇ ਕੇ ਗਏ ਨੇ ਤਾਂ ਜੋ ਅਸੀਂ ਅੱਗੇ ਰਾਸ਼ਨ
ਵੀਰ ਜੀ, ਪਹੁੰਚਾ ਸਕੀਏ। ਮੈਂ ਵੇਖ ਰਿਹਾ ਕਿ ਇੱਕ, ਦੋ, ਤਿੰਨ ਜਿਹੜੀਆਂ ਚੁੰਗੀਆਂ ਨੇ, ਉਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ। ਜੀ, ਜੀ। ਜੇ ਮੈਂ ਪਿੱਛੇ ਦੇਖਾਂ ਤਾਂ ਰਾਸ਼ਨ ਦੇ ਟਰੈਕਟਰ, ਟਰਾਲੀਆਂ, ਟਰੱਕ ਭਰ ਕੇ ਆ ਰਹੇ ਨੇ, ਪਰ ਅੱਗੇ ਜਦੋਂ ਪਹੁੰਚਾਇਆ ਹੀ ਨਹੀਂ ਜਾ ਸਕਦਾ, ਹਨਾ? ਤਾਂ ਮੈਨੂੰ ਲੱਗਦਾ ਕਿ ਜਿਹੜੇ ਕੋਈ ਸਿੰਗਰ ਨੇ ਜਾਂ NRI ਵੀਰ ਨੇ, ਉਹਨਾਂ ਨੂੰ ਇੱਕ ਦੋ ਨਹੀਂ, ਮੈਨੂੰ ਲੱਗਦਾ ਪੰਜ ਪੰਜ, ਸੱਤ ਸੱਤ, 10 10 ਤਾਂ ਦੇਣੇ ਕੋਈ ਵੱਡੀ ਗੱਲ ਨਹੀਂ ਨਾ ਹੈਗੀ।
ਜੀ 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 ਇਹ ਚੀਜ਼ ਤੁਹਾਡੇ ਗੱਲ ਜਾਇਜ਼ ਹੈ, ਪਰ ਉਹਨਾਂ ਨੂੰ ਚਲਾਉਣ ਵਾਸਤੇ ਸਾਡੇ ਕੋਲ ਆਪਰੇਟਰ ਵੀ ਚਾਹੀਦੇ ਨੇ, ਉਹਨਾਂ ਨੂੰ ਸੰਭਾਲਣ ਵਾਸਤੇ। ਇੱਥੇ ਜ਼ਿਆਦੀਆਂ ਬੋਟ ਵੀ ਅਸੀਂ ਨਹੀਂ ਚਲਾ ਸਕਦੇ, ਕਿਉਂਕਿ ਜਦੋਂ ਬੋਟ ਚੱਲਦੀਆਂ ਨੇ ਤਾਂ ਪਾਣੀ ਦੀਆਂ ਛੱਲਾਂ ਉੱਠਦੀਆਂ ਨੇ, ਤਾਂ ਉਹਦੇ ਨਾਲ ਬੰਨ੍ਹ ਕਮਜ਼ੋਰ ਹੁੰਦਾ। ਸੋ ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਜਿੰਨਾ ਕੁ ਜਾਇਜ਼ ਤਰੀਕੇ ਨਾਲ ਅਸੀਂ ਲਿਜਾ ਸਕਦੇ ਹਾਂ ਓਨਾ ਕਰ ਰਹੇ ਹਾਂ। ਜਿਹੜੇ ਵੀਰ ਰਾਸ਼ਨ ਲੈ ਕੇ ਆ ਰਹੇ ਨੇ, ਵੱਡੇ ਵੱਡੇ ਟਰੱਕ ਟਰਾਲੇ ਭਰ ਕੇ ਲੈ ਕੇ ਆ ਰਹੇ ਨੇ, ਠੀਕ ਹੈ ਜੀ, ਉਹਨਾਂ ਦੀ ਸੇਵਾ ਭਾਵਨਾ ਹੈ, ਪਰ ਆਪਾਂ ਇਹਨੂੰ ਕੰਟਰੋਲ ਕਰਕੇ ਚੱਲੀਏ। ਇਹ ਨਾ ਹੋਵੇ ਵੀ ਸਾਰੇ ਆਪਾਂ ਹੁਣ ਆ ਜਾਈਏ, ਜਦੋਂ ਪਾਣੀ ਘਟੇ, ਜਦੋਂ ਲੋਕਾਂ ਨੂੰ ਉਦੋਂ ਲੋੜ ਪੈਣੀ ਆ, ਉਦੋਂ ਕੋਈ ਵੀ ਨਾ ਆਵੇ। ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਦੇ ਨਾਲ, ਸਾਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਵਨ ਬਾਏ ਵਨ ਆਇਆ ਜਾਵੇ, ਤਾਂ ਜੋ ਸਾਰਿਆਂ ਵੀਰਾਂ ਦਾ ਜਿਹੜਾ ਦਸਵੰਧ ਰੂਪ ਦੇ ਵਿੱਚ ਰਾਸ਼ਨ ਇਕੱਤਰ ਕੀਤਾ ਹੋਇਆ ਉਹ ਲੋੜਵੰਦ ਲੋਕਾਂ ਦੇ ਘਰਾਂ ਤੱਕ ਪਹੁੰਚ ਸਕੇ। ਹੁਣ ਪਿੱਛੋਂ ਤਾਂ ਟਰੱਕ ਟਰਾਲੇ ਭਰ ਕੇ ਆ ਗਏ, ਪਰ ਅੱਗੇ ਬੋਟ ਦੇ ਰਾਹੀਂ ਜਾਣਾ ਹੈ। ਇੱਕ ਬੋਟ ਜਾ ਕੇ ਵਾਪਸ ਆਉਣ ਤੇ 3 ਘੰਟੇ ਦਾ ਘੱਟੋ ਘੱਟ ਸਮਾਂ ਲੱਗ ਜਾਂਦਾ, ਘੰਟਾ ਜਾਣ ਦਾ, 1 ਘੰਟਾ ਵਰਤਾਉਣ ਦਾ, 1 ਘੰਟਾ ਵਾਪਸੀ ਆਉਣ ਦਾ। ਤਾਂ ਪੂਰੇ ਦਿਨ ਦੇ ਵਿੱਚ ਅਸੀਂ ਵੱਧ ਤੋਂ ਵੱਧ 4 ਤੋਂ 3-4 ਗੇੜੇ ਹੀ ਲਗਾ ਪਾਉਂਦੇ ਹਾਂ, ਉਦੋਂ ਤੱਕ ਸ਼ਾਮ ਦਾ ਸਮਾਂ ਹੋ ਜਾਂਦਾ, 5-6 ਵਜੇ ਤੋਂ ਬਾਅਦ ਬੋਟ ਨਹੀਂ ਚੱਲਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਵੀਰ ਜੀ, ਮੈਂ ਤੁਸੀਂ ਜਿਸ ਤਰੀਕੇ ਨਾਲ ਤੁਹਾਨੂੰ ਨੋਟ ਕਰ ਰਿਹਾ 2 ਦਿਨਾਂ ਤੋਂ, ਮੈਂ ਵੀ ਵੇਖ ਰਿਹਾ ਹਨਾ ਕਿ ਜਿਹੜੇ ਸਿੰਗਰ ਵਗੈਰਾ ਆਉਂਦੇ ਨੇ, ਸੈਲੀਬ੍ਰਿਟੀ ਆਉਂਦੇ ਨੇ, ਮੈਂ ਕਹਿੰਦਾ ਜੰਮ ਜੰਮ ਆਉਣਾ ਚਾਹੀਦਾ ਤੁਹਾਡਾ ਪੰਜਾਬ ਹਨਾ, ਪਰ ਮੈਂ ਵੇਖਿਆ ਕਿ ਕੱਲ੍ਹ ਮੰਨ ਕੇ ਚਲੋ ਇੱਕ ਬੋਟ ਨੇ ਰਾਸ਼ਨ ਤਾਂ ਪਹੁੰਚ ਨਹੀਂ ਰਿਹਾ।
ਜੀ ਜੀ ਬਾਈ। ਜੀ ਜੀ
ਹਕੀਕਤ ਹੈ, ਮੈਂ ਇੱਥੇ 3 ਨੰਬਰ ਚੁੰਗੀ ਤੇ ਗਿਆ, ਉਹ ਕਹਿੰਦੇ ਸਿੰਗਰ ਆਉਂਦੇ ਨੇ, 10 ਜਾਣੇ ਉਹਨਾਂ ਦੇ ਨਾਲ ਸੀ, ਹੱਥ ਜੋੜ ਕੇ ਮੁੜ ਕੇ, ਰਾਸ਼ਨ ਸਾਡੇ ਕੋਲੇ ਪਹੁੰਚਿਆ ਨਹੀਂ।
ਜੀ। ਜਿਹੜੀ ਸਾਡੇ ਕੋਲ ਪਹੁੰਚੇ ਸੀਗੇ ਵੀਰੇ, ਅਸੀਂ ਇੱਥੋਂ ਉਹਨਾਂ ਨੂੰ ਪਹਿਲੇ ਕੱਲ੍ਹ ਹੀ ਬੋਟ ਚਲਾਈ ਉਹਨਾਂ ਵਾਲੀ, ਉਹਦੇ ਵਿੱਚ ਪਹਿਲਾਂ ਇੱਕ ਟਰਾਇਲ ਵਾਸਤੇ ਗਏ ਸੀਗੇ, ਕਿਉਂਕਿ ਬੋਟ ਬਿਲਕੁਲ ਨਵੀਂ ਸੀ, ਉਦੋਂ ਖਾਲੀ ਗਏ ਸੀਗੇ, ਪਰ ਉਹ ਜ਼ਿਆਦਾ ਪਿੰਡਾਂ ਤੱਕ ਨਹੀਂ ਗਏ। ਦੂਜੇ ਨੰਬਰ 'ਤੇ ਜਦੋਂ ਅਸੀਂ ਗਏ ਹਾਂ, 2 ਬੋਟ ਲੈ ਕੇ ਗਏ ਹਾਂ, ਉਹਨਾਂ ਦੇ ਵਿੱਚ ਅਸੀਂ ਰਾਸ਼ਨ ਲੈ ਕੇ ਗਏ ਹਾਂ ਪਿੰਡ ਤੇਜਾ ਰੋਹਿਲਾ ਦੇ ਵਿੱਚ। ਜਾਂਦੇ ਹੋਏ ਅਸੀਂ ਰਾਸ਼ਨ ਲੈ ਕੇ ਗਏ, ਉਹ ਪਿੰਡ ਦੇ ਗੁਰੂ ਘਰ ਦੇ ਵਿੱਚ ਰੱਖ ਕੇ ਉੱਥੋਂ ਹੋਕਾ ਦੇ ਕੇ ਸਾਰੀ ਸੰਗਤ ਨੂੰ ਪ੍ਰਸ਼ਾਦੇ ਪਹੁੰਚਾਏ ਨੇ। ਵਾਪਸੀ ਤੇ ਉਹ ਬੋਟ ਦੇ ਵਿੱਚ ਅਸੀਂ ਮਹਾਰਾਜ ਦੇ 3 ਸਰੂਪ ਜਿਹੜੇ ਨੇ ਉਹ ਉੱਥੋਂ ਲੈ ਕੇ ਤੇ ਸੁਰੱਖਿਅਤ ਥਾਵਾਂ ਤੇ ਲੈ ਕੇ ਗਏ ਹਾਂ। ਸੋ ਇਹ ਚੀਜ਼ਾਂ ਸਾਰਿਆਂ ਦੇ ਅਲੱਗ-ਅਲੱਗ ਰਿਵਿਊ ਨੇ, ਮੈਨੂੰ ਪੁੱਛੋਗੇ ਤੇ ਹੋਰ ਕਿਸੇ ਨੂੰ ਪੁੱਛੋਗੇ, ਉਹ ਆਪਦੇ ਆਪਦੇ ਵਿਚਾਰ ਦੇਣਗੇ। ਜਿਹਨੂੰ ਮਿਲ ਜਾਂਦਾ ਉਹ ਕਹਿ ਦਿੰਦਾ ਵੀ ਭਾਈ ਸਾਰਾ ਕੁਝ ਮਿਲ ਰਿਹਾ ਹੈ। ਜਿਹਦੇ ਕੋਲ ਕੋਈ ਇੱਕ ਅੱਧਾ ਘਰ ਆਸੇ-ਪਾਸੇ ਰਹਿ ਗਿਆ, ਨਹੀਂ ਪਹੁੰਚ ਹੋਈ, ਕਈ ਵਾਰੀ ਨਹੀਂ ਪਤਾ ਲੱਗਦਾ, ਜਿਨ੍ਹਾਂ ਦੀਆਂ ਢਾਣੀਆਂ ਨੇ, ਤਾਂ ਉਹ ਇਹ ਚੀਜ਼ ਕਹਿ ਦਿੰਦੇ ਵੀ ਸਾਨੂੰ ਨਹੀਂ ਮਿਲਿਆ ਗਾ।
ਹਾਂ, ਢਾਣੀਆਂ ਦੀ ਮੈਂ ਗੱਲ ਕਰਦਾ, ਢਾਣੀ ਦੇ ਵਿੱਚ ਨਹੀਂ ਪਹੁੰਚ ਰਿਹਾ।
ਜੀ ਜੀ
ਕੱਲ੍ਹ ਅਸੀਂ ਗਏ ਸੀ, ਉੱਥੇ ਬਿਲਕੁਲ ਹੀ ਪਹੁੰਚਿਆ, ਮੇਰੇ ਕੋਲ ਵੀਡੀਓ ਆ, ਦੇਖੋ ਖੁਰਾਕਾਂ ਆ ਰਹੀਆਂ ਨੇ।
ਜੀ
ਉਹ ਕਹਿੰਦੇ ਸਾਡੇ ਕੋਲ ਬਾਈ ਜੀ ਪਸ਼ੂਆਂ ਦੇ ਨੇ, ਜਿਹੜੇ ਪਸ਼ੂ ਨੇ ਉਹ ਸੁੱਕੀ ਤੂੜੀ ਖਾ ਰਹੇ ਨੇ, ਕਹਿੰਦੇ ਸਾਡੇ ਕੋਲੇ ਨਾ ਕੋਈ ਖੁਰਾਕ ਪਹੁੰਚ ਰਹੀ ਹੈ, ਨਾ ਕੁਝ ਵੀ ਪਹੁੰਚ ਰਿਹਾ।
ਜੀ। ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਕੰਟੈਕਟ ਕਰ ਲੈਂਦੀਆਂ, ਸਾਡੀ ਜਿੰਨੀ ਕੁ ਕਪੈਸਿਟੀ ਹੈ ਬਈ ਅਸੀਂ ਓਨੀ ਕੋਸ਼ਿਸ਼ ਕਰਦੇ ਹਾਂ ਵੀ ਉਹ ਲੈ ਜਾ ਸਕੀਏ। ਜਿਹੜੇ ਹਰਾ ਚਾਰਾ ਆ ਰਿਹਾ ਜਾਂ ਹੋਰ ਚੀਜ਼ਾਂ ਆ ਰਹੀਆਂ, ਉਹ ਜਿਹੜਾ ਆਪਣਾ ਪੁਲ ਬਣਿਆ ਹੋਇਆ ਜਿਹਦੇ ਉੱਤੋਂ ਦੀ ਹੁਣ ਪਾਣੀ ਵਗ ਰਿਹਾ, ਉਹ ਪ੍ਰਸ਼ਾਸਨ ਦੇ ਥਰੂ, NDRF ਟੀਮਾਂ ਦੇ ਥਰੂ ਉੱਧਰੋਂ ਕੰਟੈਕਟ ਕਰਕੇ ਫਿਰ ਉੱਧਰੋਂ ਟਰੈਕਟਰ ਟਰਾਲੀਆਂ 'ਤੇ ਵੀ ਭੇਜਿਆ ਜਾ ਰਿਹਾ।
ਅੱਛਾ।
ਉਹ ਅੱਗੇ ਕਈ ਘਰ ਐਸੇ ਨੇ ਵੀ ਉਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਜਿਨ੍ਹਾਂ ਨੇ ਅੱਜ ਵੀ ਰਾਸ਼ਨ ਲੈ ਲਿਆ, ਜਾਂ ਇੱਕ ਘਰ ਦੇ 4 ਜੀਅ ਨੇ, ਉਹ ਚਾਰੇ ਅਲੱਗ-ਅਲੱਗ ਜਗ੍ਹਾ 'ਤੇ ਖੜ੍ਹ ਗਏ, ਤਾਂ ਉਹਨਾਂ ਨੇ ਸਾਰਿਆਂ ਨੇ ਉਹਨਾਂ ਨੇ ਲੈ ਲਿਆ, ਜਿੰਨੇ ਨੂੰ ਅੱਗੇ ਪਹੁੰਚਣਾ ਉਹਨੇ ਨੂੰ ਸਮਾਪਤੀ ਹੋ ਗਈ, ਫਿਰ ਵਾਪਸੀ ਆਊਗਾ, ਫਿਰ ਅਗਲਾ ਗੇੜਾ ਜਾਊਗਾ।
ਹੂੰ
ਸੋ ਇਹ ਲੋਕਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਵੀ ਭਾਈ ਸਾਡੇ ਕੋਲ ਹੈਗਾ, ਅਗਲਿਆਂ ਨੂੰ ਲੋੜ ਹੈ, ਤੁਸੀਂ ਅੱਗੇ ਲੈ ਜਾਓ। ਸੋ ਇਹ ਰਲ ਮਿਲ ਕੇ ਕੰਮ ਚੱਲੇਗਾ।
ਹੂੰ।
ਆਪਾਂ ਇੱਕ ਦੂਜੇ 'ਤੇ ਇਲਜ਼ਾਮ ਲਾਵਾਂਗੇ ਤਾਂ ਇੱਦਾਂ ਇਹ ਚੱਲਣ ਵਾਲਾ ਨਹੀਂ, ਇਹ ਰਲ ਮਿਲ ਕੇ ਹੀ ਕੰਮ ਜਿਹੜਾ ਉਹ ਸੰਭਾਲਿਆ ਜਾ ਸਕਦਾ ਜੀ।
ਅੱਛਾ ਵੀਰੇ, ਪ੍ਰਸ਼ਾਸਨ ਕੰਨੀਓ ਕਿੰਨੀ ਕੁ ਜਿਹੜੀ ਹੈਗੀ ਹੈ ਮਦਦ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਵੀ ਪੂਰੀ ਮਦਦ ਹੈ ਬਾਈ ਜੀ। ਪ੍ਰਸ਼ਾਸਨ ਦੇ ਕੋਲ ਪ੍ਰੈਸ਼ਰ ਹੈ ਉੱਪਰ ਤੋਂ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨ ਦਾ, ਕਿਉਂਕਿ ਜਦੋਂ ਵੱਡੇ ਵਹੀਕਲ ਇੱਥੇ ਆ ਜਾਂਦੇ ਆ ਨਾ, ਸਾਰੀ ਆਵਾਜਾਈ ਠੱਪ ਹੋ ਜਾਂਦੀ ਹੈ। ਖੁਦਾ ਨਾ ਖਾਸਤਾ ਇੱਥੇ ਪਾਣੀ ਵੱਧ ਜਾਂਦਾ, ਕਿਉਂਕਿ ਡੇਲੀ ਪਾਣੀ ਛੱਡਿਆ ਜਾ ਰਿਹਾ। ਜੇ ਹੁਣ ਬੰਨ ਟੁੱਟ ਜਾਵੇ ਤਾਂ ਸਾਰਿਆਂ ਤੋਂ ਇੱਕਦਮ।
ਰਾਤ ਵੀ ਕਹਿੰਦੇ ਪਾਣੀ ਨਿਕਲਿਆ।
ਰਾਤ ਵੀ ਜਿਹੜਾ ਹਾਈ ਅਲਰਟ ਜਾਰੀ ਸੀਗਾ, ਪਿੰਡਾਂ ਦੇ ਵਿੱਚ ਲੋਕਾਂ ਨੂੰ ਬੇਨਤੀਆਂ ਲਾਈਆਂ ਗਈਆਂ ਵੀ ਤੁਸੀਂ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਪਰ ਲੋਕ ਨਹੀਂ ਸਮਝਦੇ ਬਾਈ ਜੀ, ਲੋਕ ਮੰਨਦੇ ਨਹੀਂ। ਅਸੀਂ ਖੁਦ ਬੋਟ ਲੈ ਕੇ ਜਿਨ੍ਹਾਂ ਦੇ ਕੋਲ ਜਾਂਦੇ ਹਾਂ ਵੀ ਭਾਈ ਤੁਸੀਂ ਚੱਲੋ, ਉਹ ਨਹੀਂ ਛੱਡ ਰਹੇ ਬਾਈ ਜੀ ਘਰ। ਉਹ ਉਹਨਾਂ ਦੇ ਘਰ ਦੇ ਪ੍ਰਤੀ ਕੀ, ਕਿਉਂਕਿ ਛੱਡਣੇ ਔਖੇ ਹੁੰਦੇ ਆ, ਪਰ ਸਿਚੁਏਸ਼ਨ ਨੂੰ ਸਮਝ ਕੇ ਆਉਣਾ ਚਾਹੀਦਾ। ਸੋ ਪ੍ਰਸ਼ਾਸਨ ਆਪਦਾ ਕੰਟਰੋਲ ਕਰ ਰਿਹਾ, ਜਿੰਨਾ ਕੁ ਉੱਥੇ ਰਾਸ਼ਨ ਪਾਣੀ ਕੰਟਰੋਲ ਕੀਤਾ ਜਾ ਸਕਦਾ, ਜਿੰਨੀ ਕੁ ਆਵਾਜਾਈ ਕੰਟਰੋਲ ਕੀਤੀ ਜਾ ਸਕਦੀ ਹੈ, ਸੋ ਰਲ ਮਿਲ ਕੇ ਸਾਰਾ ਸੰਭਾਲਿਆ ਜਾ ਰਿਹਾ ਵੀਰੇ।
ਅੱਛਾ ਬਲਜਿੰਦਰ, ਇੱਕ ਹੱਥ ਹੈ, ਦਿੱਕਤ ਆ ਤਾਂ ਨਹੀਂ ਕੋਈ ਆ ਰਹੀ, ਹੌਸਲੇ ਬੁਲੰਦ ਹੈ?
ਬਿਲਕੁਲ ਬਾਈ ਜੀ, ਉਹ ਆਪਾਂ ਗੱਲ ਸੁਣਦੇ ਹੁੰਦੇ ਆ ਵੀ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਪਰਮਾਤਮਾ ਦਾ ਬੜਾ ਸ਼ੁਕਰਾਨਾ ਕਿ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ ਵਾਲਾ ਜਿਹੜਾ ਜੀਵਨ ਬਖਸ਼ਿਆ ਮੈਨੂੰ। ਤੇ ਕੋਈ ਵੀ ਦਿੱਕਤ ਆਉਂਦੀ ਹੈ, ਕੋਈ ਵੀ ਸੇਵਾ ਕਰਨੀ, ਕਈ ਵਾਰੀ ਜਦੋਂ ਮੈਂ ਕਰਦਾ ਤਾਂ ਵੇਖਣ ਵਾਲਾ ਇਹ ਕਹਿੰਦਾ ਬਈ ਯਾਰ ਇੱਕ ਹੱਥ ਹੈ, ਇਹਨੂੰ ਸਾਈਡ ਤੇ ਕਰ ਦਈਏ ਜਾਂ ਇਹਦੇ ਉੱਤੇ ਕੰਮ ਹੋਣਾ ਨਹੀਂ। ਤਾਂ ਪਰਮਾਤਮਾ ਨੇ, ਵਾਹਿਗੁਰੂ ਨੇ ਇੰਨੀ ਕੁ ਸਮਰੱਥਾ ਬਖਸ਼ੀ ਹੈ ਕਿ ਸਾਰੀਆਂ ਚੀਜ਼ਾਂ ਆਪ ਕਰਦੇ ਹਾਂ, ਬਾਈਕ ਚਲਾਉਣਾ, ਟਰੈਕਟਰ ਚਲਾਉਣਾ, ਕਾਰ ਚਲਾਉਣੀ ਹੈ, ਉਸ ਤੋਂ ਬਾਅਦ ਕੋਈ ਵੀ ਇੱਥੇ ਸੇਵਾ ਨਿਭਾਉਣੀ ਹੈ, ਇਹ ਜਜ਼ਬਾ ਹੋਣਾ ਜ਼ਰੂਰੀ ਹੈ ਬਾਈ ਜੀ। ਉਹ ਪਰਮਾਤਮਾ ਨੇ ਦਿੱਤਾ, ਬਹੁਤ ਸ਼ੁਕਰਾਨਾ ਹੈ ਵਾਹਿਗੁਰੂ ਦਾ ਜੀ।
ਕਿੰਨੇ ਦਿਨਾਂ ਤੋਂ ਲੱਗੇ ਹੋ ਵੀਰੇ?
ਅਸੀਂ ਵੀਰੇ ਜਦੋਂ ਪਹਿਲਾਂ ਪਾਣੀ ਚੜ੍ਹਿਆ ਸੀਗਾ, ਮੇਰੇ ਖਿਆਲ ਨਾਲ 24 ਤਰੀਕ ਸੀ ਉਦੋਂ, ਜਦੋਂ ਅਸੀਂ ਪਹਿਲੇ ਦਿਨ ਮਹਾਰਾਜ ਦੇ ਸਰੂਪ ਲੈ ਕੇ ਗਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਪਹਿਲੇ ਦਿਨ ਤੋਂ ਹੀ ਜੁੜੇ ਹੋਏ ਹਾਂ ਬਾਈ ਜੀ। ਪਹਿਲੇ ਦਿਨ ਤੋਂ ਗਰਾਊਂਡ ਲੈਵਲ ਤੇ ਜਿਹੜੀ ਸੇਵਾ ਕਰ ਰਹੇ ਹਾਂ। ਪਹਿਲਾਂ ਸਾਡੇ ਕੋਲ ਸਾਧਨ ਘੱਟ ਸੀਗੇ, ਉਦੋਂ ਅਸੀਂ ਆਪਦੇ ਵਹੀਕਲਾਂ ਤੇ, ਟਰੈਕਟਰ ਟਰਾਲੀਆਂ ਦੀ ਸੇਵਾ ਕਰ ਰਹੇ ਸੀ। ਹੁਣ ਸਾਡੇ ਕੋਲ ਇਹ ਸਾਧਨ ਉਪਲਬਧ ਹੋ ਗਏ ਨੇ, ਤਾਂ ਹੁਣ ਅਸੀਂ ਇਹਨਾਂ ਦੇ ਥਰੂ ਸੇਵਾ ਕਰ ਰਹੇ ਹਾਂ। ਜਦੋਂ ਸਾਰੇ ਚਲੇ ਜਾਣਗੇ, ਅਸੀਂ ਤਾਂ ਲੋਕਲ ਹਾਂ ਬਾਈ ਜੀ, ਅਸੀਂ ਇੱਥੇ ਹੀ ਰਹਿਣਾ, ਅਸੀਂ ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਸਾਰੀ ਸੇਵਾ ਨਿਭਾਉਣੀ ਹੈ।
ਅੱਛਾ, ਪ੍ਰੋਪਰ ਸਾਰਿਆਂ ਨੂੰ ਰਾਸ਼ਨ ਪਾਣੀ ਖਾਣਾ ਮਿਲ ਰਿਹਾ, ਕੋਈ ਬਿਨਾਂ ਭੁੱਖਿਆ ਤਾਂ ਨਹੀਂ ਸੌਂ ਰਿਹਾ?
ਜਿੱਥੋਂ ਤੱਕ ਸਾਡੀ ਵੀਰੇ, ਸਾਡੇ ਕੋਲ ਇੱਕ ਲਿਸਟ ਲੱਗੀ ਹੋਈ ਹੈ ਕਾਪੀ ਤੇ, ਅਸੀਂ ਨੋਟ ਕਰਦੇ ਹਾਂ ਵੀ ਇਸ ਪਿੰਡ ਰਾਸ਼ਨ ਭੇਜਤਾ, ਦੂਜੇ ਪਿੰਡ ਵੋਟ ਗਈ ਚਲੀ, ਤੇ ਜਿੰਨਾ ਕੁ ਸਿਸਟਮ ਦੇ ਅਕੋਰਡਿੰਗਲੀ ਅਸੀਂ ਜਾ ਸਕਦੇ ਹਾਂ, ਉੱਥੋਂ ਤੱਕ ਅਸੀਂ ਪਹੁੰਚ ਕਰ ਰਹੇ ਹਾਂ ਬਾਈ। ਵੀ ਫਿਰ ਵੀ ਕੋਈ ਆਸੇ-ਪਾਸੇ ਘਰ ਜਿਹੜਾ ਸਾਡੀ ਨਿਗਾਹ 'ਚ ਨਹੀਂ ਆਇਆ, ਨਹੀਂ ਪਹੁੰਚ ਪਾਏ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਘਰ ਤੱਕ ਜਿਹੜਾ ਉਹ ਰਾਸ਼ਨ ਪਹੁੰਚਾ ਸਕੀਏ।
ਅੱਛਾ ਵੀ ਜਿਹੜੇ ਆਪਾਂ ਖੁੱਲ੍ਹ ਕੇ ਬੋਲਣਾ ਚਾਹੀਦਾ ਕਿਉਂਕਿ ਯੂਥ ਹੈ, MLA ਮੰਤਰੀ ਆ ਰਹੇ, ਕੁਛ ਕਰ ਰਹੇ ਨੇ ਸੇਵਾ?
ਜੀ, ਬਿਲਕੁਲ, ਇੱਥੇ ਲਗਭਗ ਜਿੰਨੇ ਵੀ ਆਪਣੇ ਇਲਾਕੇ ਦੇ MLA, ਮੰਤਰੀ ਜਿੰਨੇ ਵੀ ਆ ਰਹੇ ਨੇ, ਸਾਰੇ ਪਹੁੰਚ ਰਹੇ ਨੇ, ਸਾਰ ਲੈ ਰਹੇ ਨੇ। ਉਹ ਕੀ ਦੇ ਗਏ ਨੇ ਕੀ ਨਹੀਂ, ਕਿਉਂਕਿ ਅਸੀਂ ਉਸ ਪਾਸੇ ਜ਼ਿਆਦਾ ਜਾ ਨਹੀਂ ਪਾਉਂਦੇ। ਜਿੰਨਾ ਕੁ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਦੇਖਦੇ ਹੋ, ਓਨਾ ਕੁ ਸਾਨੂੰ ਪਤਾ ਲੱਗਦਾ। ਸਾਡੇ ਕੋਲ ਜਿਹੜੇ ਪਹੁੰਚਦੇ ਨੇ, ਉਹਨਾਂ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕੋਈ ਪਰਸਨ ਆਇਆ, ਉਹਨੇ ਆਹ ਸੇਵਾ ਨਿਭਾਈ ਹੈ। ਆਪਦੇ ਆਪਦੇ ਲੈਵਲ ਤੇ ਵੀਰੇ ਸਾਰੇ ਕੋਈ ਕਰ ਰਹੇ ਨੇ, ਪਰ ਲੋਕਾਂ ਨੂੰ ਪੁੱਛਾਂਗੇ ਤਾਂ ਲੋਕ ਕਈਆਂ ਤੋਂ ਖਫਾ ਨੇ, ਕਈਆਂ ਦੇ ਹੱਕ 'ਚ ਨੇ। ਉਹ ਰਲਿਆ ਮਿਲਿਆ ਜਿਹਾ ਜਵਾਬ ਹੈ। ਅਸੀਂ ਆਪਦੀ ਸੇਵਾ ਤਨਦੇਹੀ ਨਾਲ ਨਿਭਾ ਰਹੇ ਹਾਂ।
ਦੇਖ ਬਲਜਿੰਦਰ, ਆਪਾਂ ਨੂੰ ਨਾ ਇਹ ਗੱਲਾਂ ਕਰਨ ਦਾ ਸਮਾਂ ਹੁੰਦਾ ਨਾ, ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਰਾਜਨੀਤਿਕ, ਮੈਂ ਸਾਰੇ ਰਾਜਨੀਤਿਕ ਲੀਡਰਾਂ ਦੀ ਗੱਲ ਕਰਾਂ, ਉਹ ਭੂਮਿਕਾ ਨਿਭਾ ਰਹੇ ਨੇ ਜਿਹੜੀ ਨਿਭਾਉਣੀ ਚਾਹੀਦੀ ਸੀ ਸਾਡੇ ਲੋਕਾਂ ਦੇ ਲਈ?
ਜੀ। ਜੀ, ਇੱਥੇ ਜੀ, ਪਤਾ ਕੀ ਹੈ ਜੀ, ਜੇ ਤਾਂ ਇਹ ਪ੍ਰਬੰਧ ਪਹਿਲਾਂ ਤੋਂ ਹੋਏ ਹੁੰਦੇ ਜਾਂ ਇਸ ਸਮੇਂ ਇਸ ਚੀਜ਼ ਨੂੰ ਸਮਝ ਕੇ ਚੱਲੇ ਹੁੰਦੇ ਵੀ ਇੱਥੇ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਪੈ ਸਕਦੀ ਹੈ, ਤਾਂ ਇਸ ਤੋਂ ਪ੍ਰਬੰਧ ਹੋਰ ਵਧੀਆ ਹੋ ਸਕਦੇ ਸੀਗੇ।
ਹਾਂ
ਤਾਂ ਹੁਣ ਦੇ ਸਮੇਂ ਦੇ ਵਿੱਚ ਵੀ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਨੇ ਜਾਂ ਕੋਈ ਵੀ, ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਬਜਾਏ ਆਪਾਂ, ਜੀ, ਮੈਂ ਵੀ ਓਵਰਆਲ ਗੱਲ ਕਰ ਰਿਹਾ ਵੀ ਜਿਹੜੇ ਸੱਤਾ ਦੇ ਵਿੱਚ ਨੇ ਇਸ ਟਾਈਮ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਉਹ ਤਾਂ ਆਪਦੀ ਸੇਵਾ ਨਿਭਾਉਣ, ਉਹਨਾਂ ਨੂੰ ਜ਼ਰੂਰੀ ਹੈ।
ਹਾਂ, ਮੈਂ ਤਾਂ ਸਾਰਿਆਂ ਦੀ ਗੱਲ ਕਰ ਰਿਹਾ ਨਾ।
ਜਿਹੜੇ ਸੱਤਾ ਦੇ ਵਿੱਚ ਨਹੀਂ ਹੈਗੇ, ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀਆਂ ਛੱਡ ਕੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਔਖਾ ਸਮਾਂ ਪੰਜਾਬ ਤੇ ਆਇਆ, ਇਹ ਰਲ ਮਿਲ ਕੇ ਹੀ ਇਹਦੇ ਨਾਲ ਨਜਿੱਠਣਾ ਪਊਗਾ ਜੀ।
ਬਲਜਿੰਦਰ, ਲੱਗਦਾ ਕਿ ਜਿਸ ਤਰੀਕੇ ਨਾਲ ਇਹ ਹਲਕਿਆਂ ਦੇ ਵਿੱਚ ਜੇ ਜਿਮਨੀ ਚੋਣਾਂ ਹੁੰਦੀਆਂ ਤਾਂ ਲੀਡਰ ਕੋਈ ਦਿੱਲੀ ਤੋਂ ਲਿਆਉਂਦਾ, ਕੋਈ ਰਾਜਸਥਾਨ ਤੋਂ ਲਿਆਉਂਦਾ, ਤੇ ਸਾਰੇ ਲੀਡਰਾਂ ਨੂੰ ਮੈਨੂੰ ਲੱਗਦਾ ਇੱਕ ਪਾਰਟੀ ਨੂੰ ਜੇ ਕਿ ਇੱਕ ਮੰਨ ਲਓ ਕਾਂਗਰਸ ਦੀ ਗੱਲ ਕਰੀਏ, ਬੜੀ ਲੰਬੀ ਚੌੜੀ ਪਾਰਟੀ ਹੈ ਨਾ, ਜਾਂ ਅਕਾਲੀ ਦਲ ਦੀ ਗੱਲ ਕਰੀਏ, ਉਹ ਵੀ ਇਹ ਕਹਿ ਦੇਣ ਵੀ ਆਪਦੇ ਲੀਡਰਾਂ ਨੂੰ, ਸਾਬਕਾ ਐਮਐਲਏ ਨੂੰ, ਮੌਜੂਦਾ ਐਮਐਲਏ ਨੂੰ, ਭਾਈ ਦਿਓ 2-2 4-4 ਲੱਖ ਰੁਪਏ, ਆਪਾਂ ਲੋਕਾਂ ਦੀ ਸੇਵਾ ਲਈ ਲੈ ਕੇ ਆਈਏ।
ਜੀ ਜੀ ਜੀ
ਪਰ ਜਦੋਂ ਕਿਸੇ ਦਿਨ ਰੈਲੀ ਕਰਨੀ ਹੁੰਦੀ ਹੈ ਤੇ ਉਦੋਂ ਤਾਂ ਮੈਨੂੰ ਲੱਗਦਾ ਆਲੇ ਪਿੰਡਾਂ 'ਚੋਂ ਵੀ ਫੰਡ ਇਕੱਠਾ ਕਰਕੇ ਲਿਆਉਂਦੇ ਆ।
ਬਿਲਕੁਲ ਜੀ, ਇਹ ਚੀਜ਼ ਤਾਂ ਹੈਗੀ ਆ। ਲੋਕਾਂ ਦਾ ਇਕੱਠ ਕਰਨਾ ਹੋਇਆ ਜਾਂ ਲੋਕਾਂ ਤੱਕ ਪਹੁੰਚ ਕਰਨੀ ਹੋਈ, ਇੱਕ ਇੱਕ ਘਰ ਤੱਕ ਜਾਣਾ ਹੋਇਆ, ਵੋਟਾਂ ਵੇਲੇ ਜਿਹੜੀਆਂ ਚੀਜ਼ਾਂ ਹੋ ਜਾਂਦੀਆਂ ਬਾਅਦ 'ਚੋਂ ਵਾਕਿਆ ਹੀ ਨਹੀਂ ਹੁੰਦੀਆਂ। ਉਦੋਂ ਤਾਂ ਉਸ ਘਰ ਵੀ ਪਹੁੰਚ ਜਾਂਦੇ ਜਿਹਦਾ ਰਾਹ ਵੀ ਨਹੀਂ ਪਤਾ ਹੁੰਦਾ, ਤੇ ਜਦੋਂ ਲੋੜ ਪੈਂਦੀ ਆ ਉਦੋਂ ਸਾਰੇ ਕਿਨਾਰਾ ਕਰ ਜਾਂਦੇ ਆ। ਹੁਣ ਤੱਕ ਚਲੋ ਇੱਥੇ ਪਹੁੰਚ ਸਾਰਿਆਂ ਦੀ ਜਿੰਨੀ ਹੋ ਸਕਦੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਸਾਰਿਆਂ ਨੂੰ ਲਿਆਉਣਾ ਇੱਥੇ ਰਾਹ ਦੇ ਅਕੋਰਡਿੰਗਲੀ ਔਖਾ ਹੈ। ਪਰ ਆਪਾਂ ਇੱਕ ਹਾਅ ਦਾ ਨਾਅਰਾ ਤਾਂ ਮਾਰ ਸਕਦੇ ਹਾਂ। ਆਪਾਂ ਸੋਸ਼ਲ ਮੀਡੀਆ ਦੇ ਥਰੂ ਜਿਹੜੇ ਆਪਣੇ ਸੀਐਮ ਰਾਹਤ ਫੰਡ ਨੇ, ਹੁਣ ਇਸ ਟਾਈਮ ਤੇ ਉਹ ਖੋਲ੍ਹਣ ਦੀ ਲੋੜ ਹੈ ਲੋਕਾਂ ਦੇ ਲਈ। ਉਹ ਆਪਾਂ ਉੱਥੇ QR code ਜਾਰੀ ਕਰ ਰਹੇ ਹਾਂ ਵੀ ਤੁਸੀਂ ਸਾਨੂੰ ਸੇਵਾ ਪਾਓ, ਹਨਾ ਇੱਥੇ।
ਮੈਂ ਉਹੀ ਗੱਲ ਕਰ ਰਿਹਾ ਬਲਜਿੰਦਰ, ਤੁਹਾਨੂੰ ਲੱਗਦਾ ਕਿ ਜੇ ਇਹ ਨਾਮੀ ਸੰਸਥਾ ਨਾ ਹੋਣ, ਬਲਜਿੰਦਰ ਸਿੰਘ ਵਰਗੇ ਨਾ ਹੋਣ, ਆਹ ਐਨਡੀਆਰਐਫ ਟੀਮਾਂ ਹੋਰ ਕੋਈ ਨਾ ਹੋਣ, ਕਿ ਸਾਡੇ ਜਿਹੜੀ ਰਾਜਨੀਤਿਕ ਲੀਡਰ ਨੇ, ਰਾਜਨੀਤਿਕ ਲੋਕ ਨੇ, ਮੰਤਰੀ ਐਮਐਲਏ ਨੇ, ਸਾਡੇ ਆ ਲੋਕਾਂ ਨੂੰ ਬਚਾ ਲੈਣਗੇ?
ਜੀ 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 ਵਾਹਿਗੁਰੂ ਜੀ ਜੀ
ਰਿਐਲਿਟੀ ਦੱਸੋ, ਗੱਲ ਕਰਨੀ ਬਣਦੀ ਇੱਥੇ।
ਜੀ ਜੀ ਬਿਲਕੁਲ ਜੀ, ਬਹੁਤ ਔਖੀਆਂ ਇਹ ਚੀਜ਼ਾਂ ਨੇ, ਸਾਰਿਆਂ ਤੱਕ ਨਹੀਂ ਪਹੁੰਚ ਰਹੇ, ਨਾ ਹੀ ਉਹ ਪਹੁੰਚ ਸਕਦੇ ਨੇ। ਇਹ ਸੰਸਥਾਵਾਂ ਨੇ ਜਿੰਨੀਆਂ ਜਿੰਨੀਆਂ ਕੁ ਮਾਲਕ ਨੇ, ਚਲੋ ਆਪਣੇ ਪੰਜਾਬ ਦੀ ਇਹ ਕਹਿ ਸਕਦੇ ਹਾਂ ਵੀ ਸੁਭਾਅ ਦੇ ਵਿੱਚ ਹੈ ਜਿਹੜਾ ਆਪਾਂ ਸੇਵਾ ਭਾਵਨਾ ਹੈ, ਕਿਉਂਕਿ ਇਹ ਤਾਂ ਆਪਣੇ ਆਪ ਦੇ ਕਹਿ ਸਕਦੇ ਵੀ ਸ਼ਹਿਰ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਇਹ ਮੁਸੀਬਤ ਆਈ ਹੈ। ਜਦੋਂ ਕਿਸੇ ਦੂਸਰੀਆਂ ਸਟੇਟਾਂ ਤੇ ਵੀ ਮੁਸੀਬਤ ਆਉਂਦੀ ਹੈ ਤਾਂ ਆਪਣੇ ਪੰਜਾਬੀ ਉੱਥੇ ਵੀ ਜਾ ਕੇ ਖੜ੍ਹਦੇ ਨੇ। ਤਾਂ ਕਰਕੇ ਵੀ ਜਿੰਨੇ ਵੀ ਆਪਣੇ ਇੱਥੇ ਨੁਮਾਇੰਦੇ ਨੇ, ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਸਾਰਿਆਂ ਨੂੰ ਇਸ ਚੀਜ਼ਾਂ ਦੇ ਵਿੱਚ ਆਣ ਕੇ ਖੜ੍ਹਨਾ ਚਾਹੀਦਾ, ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ।